ਸਤਿ ਸ਼੍ਰੀ ਅਕਾਲ ਪੰਜਾਬੀਓ। ਪੰਜਾਬੀਓ, ਤੁਸੀਂ ਉੱਪਰ ਤਾਂ ਪੜ੍ਹ ਹੀ ਲਿਆ ਹੋਣਾ ਬਾਈ। ਯਾਦ ਹੈ? ਦੀਪ ਸਿੱਧੂ ਮੁਰਦਾਬਾਦ, Lakha Sidhana ਮੁਰਦਾਬਾਦ, ਏਜੰਸੀਆਂ ਦੇ ਯਾਰ ਮੁਰਦਾਬਾਦ। ਯਾਦ ਹੈ? ਸਭ ਯਾਦ ਹੈ ਬਾਈ, ਬੜੇ ਚਿਰ ਦਾ ਯਾਦ ਹੈ। ਪਹਿਲਾਂ ਇੱਕ ਗੱਲ ਕਹਿ ਦੇਵਾਂ ਅੱਜ ਹੱਥ ਜੋੜ ਕੇ, ਹੱਥ ਜੋੜ ਕੇ ਸਾਰਿਆਂ ਨੂੰ ਸਭ ਤੋਂ ਸ਼ੁਰੂਆਤ ਦੇ ਵਿੱਚ ਬਹੁਤ ਬਹੁਤ ਧੰਨਵਾਦ ਅਤੇ ਸਵਾਗਤ, ਜੀ ਆਇਆਂ ਨੂੰ। ਜਿਹੜੇ ਚਾਹੇ ਉਹ ਰਾਜੇਵਾਲ ਸਾਹਿਬ ਹੈ, ਡੱਲੇ ਆਪਣੇ ਉਗਰਾਹਾਂ ਸਾਹਿਬ ਹੈ, ਦਰਸ਼ਨਪਾਲ ਜੀ ਹੈ, ਧਨੇੜ ਸਾਹਿਬ ਹੈ, ਜਾਂ ਬਾਈ ਮਨਜੀਤ ਰਾਏ ਜਾਂ ਫੂਲ ਸਾਹਿਬ ਜਾਂ ਜਿੰਨੇ ਵੀ ਹੋਰ ਆਗੂ ਜਿਹੜੇ, ਮੈਂ ਨਾਮ ਕਿਸੇ ਦਾ ਐ ਨਾ ਹੋਵੇ ਭੁੱਲ ਜਾਵਾਂ, ਹਨਾ, ਕੱਲੇ ਕੱਲੇ ਨੰਬਰ ਸੇਵ ਹੈ। ਸਾਰੇ ਕਿਸਾਨ ਆਗੂ ਸਤਿਕਾਰਯੋਗ ਨੇ, ਸਾਰਿਆਂ ਦਾ ਜੀ ਆਇਆਂ, ਸਾਰਿਆਂ ਦਾ ਧੰਨਵਾਦ ਜਿਨ੍ਹਾਂ ਨੇ ਏਕੇ ਦੀ ਗੱਲ ਕੀਤੀ। ਪਰ ਇੱਕ ਬੰਦੇ ਲਈ ਮੈਂ ਅੱਜ ਗੱਲ ਕਰਨੀ ਹੈ। ਯਾਦ ਹੈ ਕਿ ਨਹੀਂ?
ਵਡਾਲਾ ਸਾਹਿਬ ਨੂੰ ਕਹਵੇ ਤੁਸੀਂ ਗੁਰਸਿੱਖ ਹੋ, ਇੰਨੇ ਗੁਰਸਿੱਖ ਹੋ ਕੇ ਐਡਾ ਮਤਲਬ ਗਪੌੜ ਛੱਡਣੇ ਨਹੀਂ ਚੰਗੇ ਲੱਗਦੇਗੇ।
ਆ ਲਓ।
ਇੱਕ ਸਵਾਲ ਉਧਰੋਂ ਫਿਰ ਉੱਠ ਖੜਦਾ ਕਿ ਟੱਕਰ ਕੇਂਦਰ ਨਾਲ ਹੈ, ਇਕੱਠ ਮੋਗੇ।
ਸਿੰਘੂ ਤੇ ਟਿੱਕਰੀ ਮੋਰਚਾ ਲੱਗਿਆ, ਕੋਈ ਕੈਨੇਡਾ 'ਚ ਸਾਡੇ ਖਿਲਾਫ ਪ੍ਰਦਰਸ਼ਨ ਕਰਦਾ ਸੀ, ਕੋਈ ਅਮਰੀਕਾ 'ਚ ਸਾਡੇ ਖਿਲਾਫ ਪ੍ਰਦਰਸ਼ਨ ਕਰਦਾ ਸੀ, ਕੋਈ ਇੰਗਲੈਂਡ 'ਚ ਪ੍ਰਦਰਸ਼ਨ ਕਰਦਾ ਸੀ।
ਸਿਰਫ ਥੋੜੇ ਚਿਰ ਦੀ ਸੁਣਿਓ।
ਆਪਣੀ ਹਮਾਇਤ 'ਚ ਨਹੀਂ ਮੰਨਦੇ ਸੀਗੇ। ਤੁਸੀਂ ਇਹ ਦੇਖੋ ਕਿ ਸਾਡੇ ਉਹਨਾਂ ਵੀਰਾਂ ਨੇ ਪੰਜਾਬ ਬੰਦ ਦਾ ਸੱਦਾ ਦਿੱਤਾ, ਭਾਰਤ ਬੰਦ ਦਾ ਸੱਦਾ ਨਹੀਂ ਦਿੱਤਾ। ਇਹੀ ਅਸੀਂ ਕਹਿੰਦੇ ਸੀ ਕਿ ਭਾਰਤ ਲੈਵਲ ਦੀ ਅਜੇ ਮੂਵਮੈਂਟ ਬਣਾਉਣ ਦੀ ਜ਼ਰੂਰਤ ਆ। ਅਸੀਂ ਅੱਜ ਵੀ ਉਹਨਾਂ ਨੂੰ ਕਹਿ ਰਹੇ ਹਾਂ ਕਿ ਆਪਾਂ ਏਕਤਾ ਕਰੀਏ, ਇਕੱਠੇ ਹੋਈਏ।
ਸੁਣ ਲਿਆ? ਏਕਤਾ ਕਰੀਏ, ਇਕੱਠੇ ਹੋਈਏ। ਮੈਂ ਪਹਿਲਾਂ ਕਹਿਤਾ, ਇਹ ਕਿਸੇ ਦੇ ਖਿਲਾਫ ਨਹੀਂ ਹੈ, ਸਾਰੀਆਂ ਜਥੇਬੰਦੀਆਂ ਸਤਿਕਾਰਯੋਗ ਨੇ, ਚਾਹੇ ਉਹ ਸਾਡੇ, ਕਿਉਂਕਿ ਡਕੌਂਦਾ ਹੈ, ਡਕੌਂਦਾ ਵਾਲੇ ਬਹੁਤ ਸਤਿਕਾਰਯੋਗ ਨੇ ਸਾਰੇ, ਹਨਾ, ਦਰਸ਼ਨਪਾਲ ਹੁਣੀ, ਉਗਰਾਹਾਂ ਹੁਣੀ, ਰਾਜੇ ਵਾਲੇ ਸਾਰੇ ਸਤਿਕਾਰਯੋਗ ਨੇ। ਪਰ ਇੱਕ ਬੰਦੇ ਲਈ ਅੱਜ ਆ ਜਿਹੜਾ ਬੰਦਾ ਕਹਿ ਰਿਹਾ,
ਭਾਰਤ ਬੰਦ ਦਾ ਸੱਦਾ ਨਹੀਂ ਦਿੱਤਾ।
ਆਹ ਗੱਲ ਸੁਣ ਲਓ ਲਾਸਟ।
ਭਾਰਤ ਲੈਵਲ ਦੀ ਅਜੇ ਮੂਵਮੈਂਟ ਬਣਾਉਣ ਦੀ ਜ਼ਰੂਰਤ ਆ। ਅਸੀਂ ਅੱਜ ਵੀ ਉਹਨਾਂ ਨੂੰ ਕਹਿ ਰਹੇ ਹਾਂ ਕਿ ਆਪਾਂ ਏਕਤਾ ਕਰੀਏ, ਇਕੱਠੇ ਹੋਈਏ। ਤੁਸੀਂ ਕਿਉਂ ਮਤਲਬ ਏਕਤਾ ਨਹੀਂ ਕਰਨਾ ਚਾਹੁੰਦੇ?
ਕਿਉਂ ਜੀ? ਇਹ ਸਰਦਾਰ ਜੀ ਕਹਿੰਦੇ ਏਕਤਾ ਕਰੀਏ, ਇਕੱਠੇ ਹੋਈਏ, ਕਿਉਂ ਇਕੱਠੇ ਨਹੀਂ ਹੁੰਦੇ? ਭਰਾ ਤੇਰਾ ਧੰਨਵਾਦ ਹੈ, ਤੂੰ ਇਹ ਗੱਲ ਕਹੀ, ਬਹੁਤ ਧੰਨਵਾਦ ਹੈ। ਯਾਦ ਕਰ ਲਓ, ਇਹ ਗੱਲਾਂ ਮੈਂ ਬੋਲਣੀਆਂ ਨਹੀਂ ਸੀ, ਅੱਜ ਹੀ ਇਕੱਠੇ ਹੋਇਆ, ਲੋਕਾਂ ਨੇ ਕਹਿਣਾ ਵੀ ਅੱਜ ਹੀ ਤੈਨੂੰ ਇਕੱਠੇ ਹੋ ਲੈਣ ਦਿਓ, ਅੱਜ ਹੀ ਤੁਸੀਂ ਬੋਲਣ ਲੱਗ ਗਏ। ਮੈਂ ਕਹਿੰਦਾ ਸਾਰਿਆਂ ਦਾ ਸਵਾਗਤ ਹੈ, ਸਾਰਿਆਂ ਦਾ ਧੰਨਵਾਦ ਹੈ ਜਿਨ੍ਹਾਂ ਨੇ ਡੱਲੇਵਾਲ ਸਾਹਿਬ ਬਾਰੇ ਸੋਚਿਆ ਵੀ ਯਾਰ ਉਹ ਬੰਦਾ ਸਾਡੇ ਲਈ ਭੁੱਖ ਹੜਤਾਲ ਤੇ ਬੈਠਾ। ਪਰ ਏਕਤਾ ਕਿਹਨੇ ਨਹੀਂ ਹੋਣ ਦਿੱਤੀ, ਇਕੱਠੇ ਕੌਣ ਨਹੀਂ ਹੋਣ ਦੇਣਾ ਚਾਹੁੰਦਾ ਸੀ? ਉਹ ਬਾਈ ਤੂੰ ਸੀ। ਯਾਦ ਹੈ, ਭੁੱਲ ਗਿਆ? ਕੱਲੀ ਕੱਲੀ ਗੱਲ ਯਾਦ ਹੈ। ਦਿੱਲੀ ਜਾ ਕੇ ਜਦੋਂ ਗਏ ਨਾ, ਸਟੇਜ ਤੋਂ ਤੂੰ ਕਿਹਾ ਸੀ, ਏਜੰਸੀਆਂ ਦੇ ਯਾਰ ਮੁਰਦਾਬਾਦ, ਦੀਪ ਸਿੱਧੂ, Lakha Sidhana ਮੁਰਦਾਬਾਦ। ਉਹ ਬੰਦਾ ਬਾਈ ਤੂੰ।
ਤੂੰ ਅੱਜ ਇਕੱਠੇ ਹੋਣ ਦੀ ਗੱਲ ਕਰਦਾ, ਸ਼ੁਕਰ ਹੈ, ਮੈਂ ਕਹਿੰਦਾ ਧੰਨਵਾਦ ਹੈ ਤੇਰਾ ਵੀ, ਵੀ ਤੇਰੇ ਦਿਮਾਗ 'ਚ ਆ ਗੱਲ ਆਈ ਵੀ ਇਕੱਠੇ ਹੋ ਜਾਈਏ, ਇਕੱਠੇ ਤੋਂ। ਅਸੀਂ ਪਿਛਲੇ 10 ਸਾਲਾਂ ਤੋਂ ਜਦੋਂ ਦੇ ਬੋਲਣ ਲੱਗਿਆ, ਚਾਹੇ ਉਹ ਰਾਜਨੀਤੀ ਹੈ, ਚਾਹੇ ਕਿਸਾਨੀ ਅੰਦੋਲਨ ਰਿਹਾ ਜਾਂ ਕਿਸੇ ਵੀ ਸਟੇਜ ਤੇ, ਮੇਰਾ ਇੱਕੋ ਹੀ ਰੌਲਾ ਹੁੰਦਾ ਸੀ, ਉਹ ਏਕਾ ਕਰ ਲਓ, ਏਕਤੇ ਤੋਂ ਬਿਨਾਂ ਕੁਝ ਨਹੀਂ ਹੋਣਾ, ਏਕਾ ਕਰ ਲਓ, ਏਕਾ ਕਰ ਲਓ, ਇਕੱਠੇ ਹੋ ਜਾਓ। ਅੱਜ ਉਹ ਤੂੰ ਗੱਲ ਕਹੀ ਹੈ ਤਾਂ ਲਾਈਵ ਕੀਤਾ, ਕੱਲ ਕਹੀ ਹੈ। ਲੋਕ ਆਵਾਜ਼ ਵਾਲਾ ਮੁੰਡਾ ਮਨਿੰਦਰਜੀਤ ਹੈ, ਉਹਦੇ ਚੈਨਲ ਤੇ ਆ ਦੇਖ, ਮੈਂ ਤੈਨੂੰ ਫੇਰ
ਸੁਪਰੀਮ ਕੋਰਟ ਜ਼ਰੂਰਤ ਆ। ਅਸੀਂ ਅੱਜ ਵੀ ਉਹਨਾਂ ਨੂੰ ਕਹਿ ਰਹੇ ਹਾਂ ਕਿ ਆਪਾਂ ਏਕਤਾ ਕਰੀਏ, ਇਕੱਠੇ ਹੋਈਏ।
ਆ ਦੇਖੋ,
ਤੁਸੀਂ ਕਿਉਂ ਮਤਲਬ ਏਕਤਾ ਨਹੀਂ ਕਰਨਾ ਚਾਹੁੰਦੇ?
ਆ ਦੇਖ ਲਓ। ਕਿਉਂ ਜੀ ਤੁਸੀਂ ਕਹਿੰਦਾ ਕਿਉਂ ਏਕਤਾ ਨਹੀਂ?
ਸੁਪਰੀਮ ਕੋਰਟ ਵਾਰ ਵਾਰ
ਏਕਤਾ ਕੌਣ ਨਹੀਂ ਕਰਨ ਦੇਣਾ ਚਾਹੁੰਦਾ ਸੀ? ਮੇਰੇ ਹੱਥੀਂ ਲਿਖੀ ਚਿੱਠੀ ਅੱਜ ਵੀ ਸਾਈਨ ਆ ਉਹਦੇ ਤੇ, ਮਾਫੀ ਮੰਗ ਕੇ ਵੀ ਲੱਖੇ ਸਿਧਾਣੇ ਦੀਪ ਸਿੱਧੂ ਨੂੰ ਸ਼ਾਮਲ ਕਰ ਲਓ। ਉਹ ਆਪਣੇ ਸਿੰਘੂ ਬਾਰਡਰ 'ਚ ਗਏ ਸੀ ਨੇ, ਮੇਰੇ ਨਾਲ ਬਾਈ ਕਮਰ ਗਰੇਵਾਲ, ਹਰਫ ਚੀਮਾ ਵੀਰਾ, ਬਾਈ ਸੁਖਵਿੰਦਰ, ਹਾਂ ਬਸ, ਤੇ ਇੱਕ ਮੁੰਡਾ ਬਾਈ ਕਮਰ ਦੇ ਨਾਲ ਹੁੰਦਾ ਮੁੰਡਾ ਆਪਣਾ ਯਾਰ ਹੈ, ਬਹੁਤ ਆਪਣਾ ਉਹਦੇ ਨਾਲ ਪਿਆਰ ਹੈ, ਹਰਿੰਦਰ ਮੁੰਡਾ, ਹਰਿੰਦਰ ਸੀ ਨਾਲ। ਤੇ ਤੂੰ ਜਦੋਂ ਬਾਈ ਆਇਆ ਸੀ ਨਾ, ਤੇਰਾ ਰਿਐਕਸ਼ਨ ਪਤਾ ਕੀ ਸੀ? ਐ ਇਹ ਵੀ ਆਉਣਗੇ। ਏਕਾ ਤੁਸੀਂ ਨਹੀਂ ਹੋਣ ਦਿੱਤਾ, ਤੁਸੀਂ ਨਹੀਂ ਏਕਾ ਕਰਨ ਦੇਣਾ ਚਾਹੁੰਦੇ ਸੀ। ਨੌਜਵਾਨਾਂ ਦਾ ਤੇ ਜਥੇਬੰਦੀਆਂ ਦਾ ਏਕਾ ਸਿਰਫ ਤੇ ਸਿਰਫ ਤੁਸੀਂ ਨਹੀਂ ਹੋਣ ਦਿੱਤਾ। ਤੁਸੀਂ ਚਿੱਠੀ ਕੱਢੀ ਸੀ ਤੁਹਾਡੀ ਯੂਨੀਅਨ ਵੱਲੋਂ ਵੀ 1 ਲੱਖ ਰੁਪਏ ਦਾ ਇਨਾਮ, ਉਹ ਵੀ ਸੋਸ਼ਲ ਮੀਡੀਆ ਤੇ ਪਈ ਹੋਊਗੀ, ਵੀ ਜਿਹੜਾ ਦੀਪ ਨੂੰ ਫੜਾਊਗਾ, ਮੇਰੇ ਖਿਆਲ ਹੈਨਾ, ਮੈਨੂੰ ਪਤਾ ਨਹੀਂ, ਸ਼ਾਇਦ ਤੁਹਾਡੀ ਉਹੀ ਯੂਨੀਅਨ ਜਾਂ ਮੈਂ ਪੜ੍ਹੀ ਸੀ, ਉਹ ਦੇਖੀ ਸੀ ਚਿੱਠੀ ਉਦੋਂ, ਸਭ ਯਾਦ ਹੈ ਬਾਈ। ਅੱਜ ਤੇਰਾ ਧੰਨਵਾਦ, ਤੂੰ ਏਕੇ ਦੀ ਗੱਲ ਕੀਤੀ ਹੈ। ਅੱਜ ਤੇਰਾ ਧੰਨਵਾਦ ਹੈ ਭਾਈ, ਤੂੰ ਏਕੇ ਦੀ ਗੱਲ ਕੀਤੀ ਹੈ। ਪੰਜਾਬ ਕਿਸਾਨ ਯੂਨੀਅਨ ਲੁਧਿਆਣਾ। ਵੀਰੇ ਮੈਂ ਪਹਿਲਾਂ ਹੀ ਇਹ ਗੱਲ ਕਹੀ ਹੈ, ਪੂਰੀ ਸੁਣੀ, ਵੀ ਧੰਨਵਾਦ ਹੈ ਭਾਈ ਇਕੱਠੇ ਹੋਏ ਹੋ। ਸਿਰਫ ਇਹ ਬੰਦੇ ਨੂੰ ਗੱਲਾਂ ਦਾ ਜਵਾਬ ਦੇਣਾ ਸੀ। ਮੈਂ ਅੱਜ ਤੱਕ ਨਹੀਂ ਬੋਲਿਆ, ਕਈ ਸਾਲ ਹੋ ਗਏ ਉੱਥੋਂ ਮੈਂ ਨਹੀਂ ਬੋਲਿਆ, ਮੈਂ ਜਮਾ ਨਹੀਂ ਬੋਲਿਆ। ਇਹਨਾਂ ਨੇ ਨੱਕ ਨਾਲ ਲੀਕਾਂ ਤੱਕ ਕਢਾਉਣ ਨੂੰ ਗਏ ਸੀ ਜਦੋਂ ਮੈਂ ਗਿਆ ਵੀ ਭਾਈ ਇਹਨਾਂ ਨੂੰ ਵਿੱਚ ਲੈ ਲਓ, ਇਹਨਾਂ ਨੂੰ ਵਿੱਚ ਲੈ ਲਓ, ਹੱਥ ਬੰਨੇ ਵਿੱਚ ਲੈ ਲਓ, ਵਿੱਚ ਲੈ ਲਓ, ਹੱਥ ਬੰਨੇ। ਇਹ ਬੰਦੇ ਦੇ ਰਿਐਕਸ਼ਨ ਪਤਾ ਕੀ ਹੁੰਦੇ? ਲੈ ਹੂੰ ਹੂੰ ਇਹ ਕੀ ਕਰਦੇ ਨੇ? ਅੱਜ ਤੱਕ ਬਾਈ ਤੁਸੀਂ ਬੋਲਦੇ ਹੋ, ਮੈਂ ਕਹਿੰਦਾ ਤੇਰਾ ਧੰਨਵਾਦ ਹੈ ਬਾਈ ਦੀਪ ਸਿੰਘ ਵਾਲੇ, ਤੇਰਾ ਬਹੁਤ ਧੰਨਵਾਦ ਤੂੰ ਬੋਲਦਾ ਹੈ, ਕਿਉਂਕਿ ਬੋਲਦੇ ਬੰਦੇ ਸਾਨੂੰ ਚਾਹੀਦੇ ਨੇ, ਸਾਨੂੰ ਉਹ ਸਿਰ ਚਾਹੀਦੇ ਨੇ ਜਿਹੜੇ ਬੋਲਦੇ ਹੋਣ। ਪਰ ਅੱਜ ਮੈਨੂੰ ਬੜਾ ਬੜਾ ਸਕੂਨ ਮਿਲਿਆ, ਬੜਾ ਮੈਨੂੰ ਰਾਹਤ ਮਿਲੀ ਵੀ ਤੂੰ ਕਹਿ ਰਿਹਾ ਵੀ ਏਕਾ ਹੋ ਜਾਓ, ਕਿਉਂ ਨਹੀਂ ਏਕਾ ਕਰਦੇ?
ਡਾਇਰੈਕਸ਼ਨ ਦੇ ਰਿਹਾ। ਅਸੀਂ ਅੱਜ ਵੀ ਉਹਨਾਂ ਨੂੰ ਕਹਿ ਰਹੇ ਹਾਂ ਕਿ ਆਪਾਂ ਏਕਤਾ ਕਰੀਏ, ਇਕੱਠੇ ਹੋਈਏ।
ਕਿਉਂ?
ਤੁਸੀਂ ਕਿਉਂ ਮਤਲਬ ਏਕਤਾ ਨਹੀਂ ਕਰਨਾ ਚਾਹੁੰਦੇ?
ਆਹੀ ਸ਼ਬਦ ਤੈਨੂੰ ਅਸੀਂ ਕਹਿੰਦੇ ਸੀ, ਆਹੀ ਸ਼ਬਦ 4 ਸਾਲ ਪਹਿਲਾਂ, ਜਦੋਂ 3 ਸਾਲ ਪਹਿਲਾਂ ਦਿੱਲੀੋਂ ਅੰਦੋਲਨ ਚੱਲਦਾ ਸੀ, ਯਾਦ ਆ? ਆ ਦਿਨ ਵੀ ਮਹਾਰਾਜ ਦੀ ਕਿਰਪਾ ਨਾਲ ਉਹੀ ਚੱਲੀ ਜਾਂਦੇ ਆ। ਆ ਮੂਹਰੇ 26 ਜਨਵਰੀ ਆਉਣੀ ਆ, ਉਹੀ ਦਿਨ ਚੱਲੀ ਜਾਂਦੇ ਆ। ਉਦੋਂ ਬਾਅਦ ਤੁਸੀਂ 26 ਵਾਲੇ ਕਾਂਡ ਤੋਂ ਬਾਅਦ ਤੁਸੀਂ ਇਹਨਾਂ ਨੂੰ ਮੋਰਚੇ ਚੋਂ ਕੱਢਿਆ ਸੀ ਤੇ ਮੈਂ ਲਿਖ ਕੇ ਦਿੱਤਾ ਸੀ, ਮੈਂ ਗਲਤੀ ਮੰਨਦਾ ਯਾਰ ਜੇ ਕੋਈ ਹੋਈ ਆ, ਮੈਂ ਲਿਖ ਕੇ ਦਿੱਤਾ ਸੀ ਆਪਦੇ ਵੱਲੋਂ, ਸਭ ਯਾਦ ਹੈ ਮੈਨੂੰ। ਸੰਯੁਕਤ ਕਿਸਾਨ ਮੋਰਚੇ ਨਾਲ ਕੋਈ ਵੈਰ ਵਿਰੋਧ ਹੈ ਹੀ ਨਹੀਂ। ਧੰਨਵਾਦ ਹੈ ਭਾਈ। ਮੈਂ ਤਾਂ ਕਹਿੰਦਾ ਕਿਤੇ ਰਾਜੇਵਾਲ ਸਾਹਿਬ ਬੋਲੂਗਾ, ਕਿਤੇ ਉਗਰਾਹਾਂ ਸਾਹਿਬ ਬੋਲੂਗਾ, ਕਿਤੇ ਦਰਸ਼ਨਪਾਲ ਜੀ ਬੋਲਣਗੇ, ਜੰਗਵੀਰ ਚੌਹਾਨ ਵੀਰਾ ਬੋਲੂਗਾ, ਮਨਜੀਤ ਰਾਏ ਬੋਲੂਗਾ, ਮਨਜੀਤ ਸਿੰਘ ਧਨੇਰ ਬੋਲਣਗੇ, ਜਾਂ ਹੋਰ ਜਿੰਨੇ ਆਗੂ ਨੇ, ਸਾਰਿਆਂ ਦਾ ਸਵਾਗਤ ਆ ਯਾਰ।
ਕੋਈ ਨਹੀਂ, ਕਿਸੇ ਨਾਲ ਮਨਮੁਟਾਵ ਹੁੰਦੇ ਨੇ, ਹਰੇਕ ਬੰਦੇ ਦੇ ਹੁੰਦੇ ਨੇ, ਪਰ ਅੱਜ ਇਸ ਬੰਦੇ ਦਾ ਵੀ ਸਵਾਗਤ ਆ ਯਾਰ, ਇਹ ਬੰਦੇ ਦਾ ਵੀ ਵਿਰੋਧ ਨਹੀਂ। ਅੱਜ ਕਹਿੰਦਾ ਤੁਸੀਂ ਇਕੱਠੇ ਕਿਉਂ ਨਹੀਂ ਹੋਣ ਦਿੰਦੇ? ਅੱਜ ਬਾਈ, ਅੱਜ ਉਹ ਦਿਨ ਯਾਦ ਆਉਂਦੇ ਨੇ ਮੈਨੂੰ। ਠੀਕ ਆ, ਤੂੰ ਸਾਡੇ ਨਾਲ ਬਿਹਾਰ ਪਤਾ ਐ ਖੜਾ ਸੀ ਉੱਥੇ ਜਦੋਂ ਅੰਦਰ ਗਏ ਆ, ਉਹ ਕਿਹੜਾ ਹੁੰਦਾ ਸੀ ਹੁਣ ਤਾਂ ਮੈਂ ਨਾਂ ਵੀ ਭੁੱਲ ਭੁੱਲ ਗਿਆ, ਜਿੱਥੇ ਮੀਟਿੰਗਾਂ ਹੁੰਦੀਆਂ ਹੁੰਦੀਆਂ ਸੀ, ਜਦੋਂ ਸਾਨੂੰ ਸੱਦਿਆ ਗਿਆ ਸਾਰੇ ਲੀਡਰਾਂ ਦਾ ਮੁੱਲ ਆ ਗਏ, ਤੂੰ ਕਹਿੰਦਾ ਸੀ ਲੈ ਆ ਗਏ। ਅੱਜ ਏਕੇ ਦੀ ਗੱਲ ਕਹਿੰਦੇ ਸੀ ਨਾ ਤੁਹਾਨੂੰ ਉਹ 5 ਸਾਲਾਂ ਤੋਂ 7 ਸਾਲਾਂ ਤੋਂ ਉਹ ਇਕੱਠੇ ਹੋ ਜਾਓ, ਉਹ ਇਕੱਠੇ ਹੋ ਜਾਓ ਭਰਾਵਾ, ਤੇ ਤੁਸੀਂ ਕਹਿੰਦੇ ਸੀ ਉਹ ਇਹ ਤਾਂ ਮੰਡੀਰ ਹੈ, ਸਟੇਜਾਂ ਤੋਂ ਖੜ ਕੇ ਏਜੰਸੀਆਂ ਦੇ ਯਾਰ ਮੁਰਦਾਬਾਦ, ਦੀਪ ਸਿੱਧੂ Lakha Sidhana ਮੁਰਦਾਬਾਦ, ਫਲਾਨੇ ਮੁਰਦਾਬਾਦ ਕਹਿੰਦਾ ਸੀ। ਆ ਗਏ ਗਾਇਕ ਇਹ ਝੋਲੀ ਚੁੱਕ ਹਨਾ, ਸਾਨੂੰ ਕਹਿੰਦਾ ਲੈ ਆ ਫੇਸਬੁੱਕ 'ਤੇ ਬੋਲਣ ਵਾਲੇ ਆ ਗਏ। ਅੱਜ ਲੋਕ ਮਾਜ ਤੇ ਖੜਾ ਕਹਿੰਦਾ ਵੀ ਏਕਾ ਹੋ ਜਾਈਏ, ਅੱਜ ਏਕੇ ਦਾ ਸੁਨੇਹਾ ਚੰਗੀ ਗੱਲ ਆ ਬਾਈ, ਤੂੰ ਦਿੱਤਾ ਚੰਗਾ ਹੋਇਆ। ਮੈਂ ਤਾਂ ਕਹਿੰਦਾ ਯਾਰ ਸ਼ੁਕਰ ਹੈ ਭਰਾਵਾ, ਆਹ ਦੇ ਤੂੰ ਸੁਨੇਹਾ ਦਿੱਤਾ ਏਕੇ ਦਾ, ਇਕੱਠੇ ਹੋ ਜਾਓ, ਇਕੱਠੇ ਹੋ ਜਾਓ। ਕਹਿੰਦਾ ਸ਼ੁਕਰ ਹੈ ਜੇ ਤੇਰੇ ਦਿਮਾਗ 'ਚ ਇਹ ਗੱਲ ਪਈ, ਪਰ ਪਈ ਕਦੋਂ? ਜਦੋਂ 4 ਸਾਲ ਲੋਕਾਂ ਨੇ ਤੁਹਾਨੂੰ ਅਕਲ ਸਿਖਾਈ, ਤੈਨੂੰ ਦੱਸਿਆ ਵੀ ਠੀਕ ਹੈ ਤੇਰੀ ਜੱਥੇਬੰਦੀ ਹੈ, ਪਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜ਼ਰੂਰੀ ਹੈ। ਤੂੰ ਬਹੁਤ ਵਧੀਆ ਬੋਲਦਾ, ਤੇਰੇ ਕੋਲ ਪੁਆਇੰਟ ਬਹੁਤ ਸੋਹਣੇ ਹੁੰਦੇ ਨੇ, ਮੈਂ ਕਈ ਵਾਰੀ ਦੇਖਿਆ ਤੇਰੇ ਕੋਲੇ ਬੋਲਣ ਦਾ ਤਰੀਕਾ ਵੀ ਸੋਹਣਾ ਹੈ, ਤੂੰ ਲੋਕਾਂ ਨੂੰ ਉਠਾ ਵੀ ਸਕਦਾ ਬਾਈ, ਪਰ ਤੇਰੀਆਂ ਆਹ ਜਿਹੜੀਆਂ ਗਲਤ ਇੱਥੇ ਚੁਭੀਆਂ ਹੋਈਆਂ ਨੇ, ਅੰਦਰ ਅੰਦਰ ਤੱਕ ਸੂਲਾਂ ਵਾਂਗੂ ਖੁੱਭੀਆਂ ਹੋਈਆਂ ਨੇ ਉਹ ਚੀਜ਼ਾਂ ਹਨਾ। ਐ ਮੈਂ ਗਿਆ ਤੇ ਮੈਨੂੰ ਦੇਖ ਕੇ ਤੁਸੀਂ, ਅਸੀਂ ਮੈਂ ਕਮਰ ਗਰੇਵਾਲ ਬਾਈ ਸਿੰਗਰ ਮੁੰਡਾ ਹਰਪ ਚੀਮਾ, ਹਰਿੰਦਰ ਬਾਈ, ਸੁਖਵਿੰਦਰ ਪੀਪੀ, ਤੇ ਐ ਆ ਗਏ ਅੰਦਰ ਜਾ ਕੇ ਬਿਹਾਰ ਪਤਾ ਕੀ ਕਰਦਾ ਸੀ, ਝਾਕਦਾ ਜਿਵੇਂ ਅਸੀਂ ਸਾਨੂੰ ਤੂੰ ਜਾਣਦਾ ਹੀ ਨਹੀਂ, ਕੋਈ ਜਾਣਦਾ ਹੀ ਨਹੀਂ ਦੁਨੀਆ 'ਚ। ਜੋਤ ਬਰਾੜ ਭੂੰਦੜ, ਹਾਂ ਬਾਈ ਬੋਲਿਆ ਸੀ ਬਾਈ, ਉਹੀ ਬਾਈ ਇਹ ਸਤਨਾਮ ਸਿੰਘ, ਸਤਪਾਲ ਸਿੰਘ ਸਿੱਧੂ, ਬਿਲਕੁਲ ਕਿਹਾ ਬਾਈ, ਬਿਲਕੁਲ ਕਿਹਾ ਵਾ। ਤੁਸੀਂ ਕੋਈ ਗੱਲ ਛੱਡੀ ਨਹੀਂ ਕਹਿਣ ਵਾਲੀ ਸਰਦਾਰ ਦੀਪ ਸਿੰਘ ਵਾਲਾ ਸਾਹਿਬ। ਅੱਜ ਜਦੋਂ ਮੈਂ ਆਹ ਗੱਲ ਸੁਣੀ ਨਾ ਵੀ ਭਾਈ ਏਕਾ ਹੋ ਲੈਣ ਦੋ, ਕਿਉਂ ਨਹੀਂ ਏਕਾ ਹੁੰਦੇ, ਮੈਨੂੰ ਬਾਹਲੀ ਖੁਸ਼ੀ ਹੋਈ।
ਵਾਰ-ਵਾਰ
ਮੈਂ ਮਨਿੰਦਰ ਨੂੰ ਵੀ
ਅਸੀਂ ਅੱਜ ਵੀ ਉਹਨਾਂ ਨੂੰ ਕਹਿ ਰਹੇ ਹਾਂ ਕਿ ਆਪਾਂ ਏਕਤਾ ਕਰੀਏ, ਇਕੱਠੇ ਹੋਈਏ। ਤੁਸੀਂ ਕਿਉਂ ਮਤਲਬ ਏਕਤਾ ਨਹੀਂ ਕਰਨਾ ਚਾਹੁੰਦੇ?
ਇਹਦਾ ਸਵਾਲ ਦਾ ਜਵਾਬ ਤੂੰ ਦੇ ਬਾਈ, ਤੂੰ ਦੇ। ਦਿੱਲੀ ਕਿਉਂ ਨਹੀਂ ਏਕਤਾ ਕਰਨ ਦੇਣਾ ਚਾਹੁੰਦਾ ਸੀ? ਕਿਉਂ ਸਟੇਜ ਤੋਂ ਤੂੰ ਕਿਹਾ ਸੀ ਇਹ ਮੁਰਦਾਬਾਦ, ਫਲਾਨੇ ਮੁਰਦਾਬਾਦ? ਚਲੋ ਉਹ ਵੀ ਬੋਲਿਆ ਗਿਆ, ਠੀਕ ਹੈ, ਉਦੋਂ ਉਹ ਮੰਨ ਲੈਂਦੇ ਵੀ ਹਾਲਾਤ ਉਦਾਂ ਦੇ ਬਣ ਗਏ, ਇਹ ਵੀ ਗੱਲ ਛੱਡੀ। ਉਦੋਂ ਬਾਅਦ ਜਦੋਂ ਸਾਨੂੰ ਸੱਦਿਆ ਗਿਆ ਸੀ ਵੀ ਆਓ ਭਾਈ ਤੁਹਾਨੂੰ ਸੰਯੁਕਤ ਕਿਸਾਨ ਮੋਰਚੇ ਦੇ ਵਿੱਚ ਦੁਬਾਰ ਤੋਂ ਜਦੋਂ ਕੱਢਤੇ ਸੀ ਇਹ ਦੋਨੇ, ਯਾਦ ਹੈ ਨਾ ਮੈਨੂੰ, ਕੱਲੀ ਕੱਲੀ ਗੱਲ ਯਾਦ ਹੈ, ਲੱਖਾ ਬਾਈ ਤੇ ਦੀਪ ਬਾਈ ਦੋਨੋਂ ਕੱਢਤੇ ਸੀ ਮੋਰਚੇ ਚੋਂ, ਤੇ ਫੇਰ ਮੈਨੂੰ ਕੰਵਰ ਬਾਈ ਲੈ ਕੇ ਗਿਆ ਸੀ, ਮੈਂ ਕੰਵਰ ਬਾਈ ਨਾਲ ਗਿਆ ਸੀ, ਮੈਨੂੰ ਯਾਦ ਹੈ ਵੀ ਆਪ ਇਹਨਾਂ ਨਾਲ ਬਾਈ ਮੀਟਿੰਗ ਆ। ਲੱਖਾ ਮੈਨੂੰ ਕਿਹਾ ਸੀ ਵੀ ਆਹ ਚੀਜ਼ ਇੱਦਾਂ ਇੱਦਾਂ ਕਹਿਣਾ ਤੂੰ। ਉੱਥੇ ਜਾ ਕੇ ਮੈਂ ਇਹਨਾਂ ਨੂੰ ਬਿਨਾਂ ਦੱਸੇ ਤੋਂ ਇੱਕ ਚਿੱਠੀ ਵੀ ਲਿਖੀ ਸੀ 8 ਲਿਖਤ, ਉਹ ਤੇ ਮੈਂ ਸਾਈਨ ਵੀ ਕੀਤੇ ਸੀ ਵੀ ਭਾਈ ਜੇ ਇਹਨਾਂ ਤੋਂ ਗਲਤੀ ਹੋਈ ਹੈ ਤਾਂ ਮੈਂ ਮਾਫੀ ਮੰਗਦਾ, ਅਸੀਂ ਮਾਫੀ ਮੰਗਦੇ ਹਾਂ। ਅੱਜ ਵੀ ਸ਼ਾਇਦ ਉਹ ਪਤਾ ਨਹੀਂ ਹੁਣ ਤਾਂ ਕਿੱਦਾਂ ਦੇ ਹਾਲਾਤ ਹੋ ਗਏ, ਬੜਿਆਂ ਨੂੰ ਪਤਾ, ਮਨਜੀਤ ਰਾਏ ਨੂੰ ਪਤਾ, ਸਾਰਿਆਂ ਨੂੰ ਪਤਾ, ਕਿਹੜਾ ਭੁੱਲੇ ਆ ਬਾਈ। ਪਰ ਆਪਾਂ ਬੋਲੇ ਨਹੀਂ ਬਿਨਾਂ ਏਕਤਾ। ਤੁਸੀਂ ਕਹੀ ਏਕਤਾ, ਜਮਾ ਨਹੀਂ ਬੋਲੇ। ਕਿੰਨੇ ਸਾਲ ਲੰਘ ਗਏ ਅੰਦੋਲਨ ਨੂੰ, ਅਸੀਂ ਨਹੀਂ ਬੋਲੇ ਜਮਾ। ਕਿਸੇ ਸਟੇਜ ਤੋਂ ਮੈਂ ਕਿਸੇ ਐ ਨਹੀਂ ਕਿਹਾ ਵੀ ਭਾਈ ਇਹ ਗਦਾਰ ਨੇ, ਕਿਸੇ ਸਟੇਜ ਤੋਂ ਐ ਨਹੀਂ ਕਿਹਾ ਵੀ ਫਲਾਨਾ ਬੰਦਾ ਗਲਤ ਹੈ। ਅੱਜ ਵੀ ਨਹੀਂ ਕਹਿੰਦਾ, ਅੱਜ ਵੀ ਕਹਿਣਾ ਵੀ ਤੇਰਾ ਧੰਨਵਾਦ ਹੈ ਭਾਈ, ਤੈਨੂੰ ਉਹ ਗੱਲ ਪਤਾ ਲੱਗੀ ਤੇਰੇ ਰੜਕੀ ਵੀ ਹਾਂ ਏਕਾ ਕਰ ਲਈਏ, ਏਕਾ ਹੋ ਲੈਣ ਦਿਓ। ਬਾਰ-ਬਾਰ ਮੈਂ ਆਹੀ ਸਵਾਦ ਨਾਲ ਸੁਣਦਾ ਚੀਜ਼। ਮੈਂ ਲਾਈਵ 'ਚ ਆ ਯਾਰ, ਉਹ ਲਾਈਵ 'ਚ ਆ ਮੈਂ। ਅੱਜ ਵੀ ਇਹ ਗੱਲ ਜਿਹੜੀ ਮੈਨੂੰ ਉਹ ਆ ਉਹੀ।
ਐਕਸ਼ਨ ਦੇ ਰਿਹਾ। ਤੁਸੀਂ ਇਹ ਦੇਖੋ ਕਿ ਸਾਡੇ ਉਹਨਾਂ ਵੀਰਾਂ ਨੇ ਪੰਜਾਬ ਬੰਦ ਦਾ ਸੱਦਾ ਦਿੱਤਾ, ਭਾਰਤ ਬੰਦ ਦਾ ਸੱਦਾ ਨਹੀਂ ਦਿੱਤਾ।
ਚਲੋ
ਇਹੀ ਅਸੀਂ ਕਹਿੰਦੇ ਸੀ ਕਿ ਭਾਰਤ ਲੈਵਲ ਦੀ ਅਜੇ ਮੂਵਮੈਂਟ ਬਣਾਉਣ ਦੀ ਜ਼ਰੂਰਤ ਆ।
ਆ ਹੁਣ ਸੁਣਿਓ
ਅਸੀਂ ਅੱਜ ਵੀ ਉਹਨਾਂ ਨੂੰ ਕਹਿ ਰਹੇ ਹਾਂ ਕਿ ਆਪਾਂ ਏਕਤਾ ਕਰੀਏ, ਇਕੱਠੇ ਹੋਈਏ। ਤੁਸੀਂ ਕਿਉਂ ਮਤਲਬ ਏਕਤਾ ਨਹੀਂ ਕਰਨਾ ਚਾਹੁੰਦੇ?
ਕਿਉਂ ਜੀ, ਆਹੀ ਗੱਲ ਤੁਹਾਨੂੰ ਅਸੀਂ ਕਹਿੰਦੇ ਸੀ ਬਾਈ, ਆਹੀ ਗੱਲ ਕਹੀ ਆ ਬਾਈ। ਮੈਂ ਕਿਸੇ ਦੇ ਵਿਰੁੱਧ ਨਹੀਂ ਆ, ਇਸ ਬਾਈ ਦੇ ਵੀ ਵਿਰੁੱਧ ਨਹੀਂ ਆ। ਕੱਲ ਨੂੰ ਇਹਦੇ ਨਾਲ ਕੋਈ ਉਦਾਂ ਦੀ ਗੱਲ ਹੁੰਦੀ ਹੈ, ਇਹਦੇ ਲਈ ਵੀ ਕਵਾਂਗੇ ਵੀ ਭਾਈ ਨਹੀਂ, ਇਹ ਬੰਦੇ ਦੇ ਨਾਲ ਖੜਨਾ ਜ਼ਰੂਰੀ ਹੈ। ਅਸੀਂ ਤਾਂ ਹਰ ਇੱਕੋ ਪੰਜਾਬ ਦੇ ਬੰਦੇ ਦੇ ਜਿਹੜਾ ਜਾਗਦੀ ਜ਼ਮੀਰ ਵਾਲਾ, ਜਿਹੜਾ ਬੋਲਦੇ ਸਿਰ ਨੇ, ਉਹਨਾਂ ਨਾਲ ਖੜੇ ਹਾਂ। ਵਿਚਾਰ ਅਲੱਗ ਹੋ ਸਕਦੇ ਨੇ, ਪਰ ਅੱਜ ਮੈਨੂੰ ਇਹ 2-3 ਸਾਲਾਂ ਬਾਅਦ ਕਿਉਂ ਬੋਲਣਾ ਪਿਆ? ਕਿਉਂਕਿ ਉਹ ਮੈਨੂੰ ਗੱਲ ਯਾਦ ਆ ਗਈ, ਕਹਿੰਦਾ ਏਕਾ ਹੋ ਲੈਣ ਦਿਓ, ਏਕਾ ਕਰ ਲੈਣ ਦਿਓ, ਇਕੱਠੇ ਹੋ ਜਾਓ, ਕਿਉਂ ਨਹੀਂ ਹੁੰਦੇ। ਇਹੀ ਗੱਲ ਬਾਈ ਤੈਨੂੰ ਦਿੱਲੀ ਧਰਨੇ ਤੋਂ ਬਾਅਦ 26 ਤੋਂ ਬਾਅਦ ਕਹੀ ਸੀ, ਇਹੀ ਕਹਿਣ ਗਏ ਸੀ। ਚਿੱਠੀਆਂ ਹੱਥ ਲਿਖ ਕੇ ਦਿੱਤੀਆਂ ਸੀ ਵੀ ਭਾਈ ਮਾਫੀ ਮੈਂ ਮੰਗਦਾ ਜੇ ਕੋਈ ਗਲਤੀ ਹੋਈ ਹੈ। ਕੱਲੀ ਕੱਲੀ ਗੱਲ ਯਾਦ ਆ ਬਾਈ। ਉਦੋਂ ਤੁਸੀਂ ਪਤਾ ਕੀ ਕਿ ਆ ਗਿਆ ਇਹ ਸਟੇਜ ਤੋਂ ਖੜ ਕੇ ਤੂੰ ਬੋਲਦਾ ਸੀ, ਏਜੰਸੀਆਂ ਦੇ ਯਾਰ ਮੁਰਦਾਬਾਦ, ਫਲਾਨਾ ਚੀਜ਼ ਮੁਰਦਾਬਾਦ, ਇਹ ਗਦਾਰ ਮੁਰਦਾਬਾਦ, ਜਾਣਾ ਕਹਿਣਾ ਵਾਲਾ ਤੁਸੀਂ ਤਾਂ ਉੱਥੇ ਜਾ ਕੇ ਖੜ ਜਾਓ। ਤੁਸੀਂ ਤਾਂ ਬੰਦੇ ਨੂੰ ਬੰਦਾ ਨਹੀਂ ਸਮਝਦੇ ਸੀ ਯਾਰ ਬਾਈ ਤੂੰ। ਬਿਲਕੁਲ ਬਾਈ ਜੋਤ ਬਰਾੜ ਬਹੁਤ ਵੱਡਾ ਜੇਰਾ ਰੱਖਿਆ ਬਾਈ, ਬਹੁਤ ਵੱਡਾ ਜੇਰਾ ਰੱਖਿਆ। ਮੈਂ ਕਹਿੰਦਾ ਅੱਜ ਆਏ ਨੇ ਸਾਰਿਆਂ ਦਾ, ਮੈਂ ਤਾਂ ਫੇਰ ਕਹਿ ਦਿੰਦਾ ਡੱਲੇਵਾਲ ਸਾਹਿਬ, ਮਾਫ ਕਰਿਓ ਰਾਜੇਵਾਲ ਸਾਹਿਬ, ਉਗਰਾਹਾਂ ਸਾਹਿਬ, ਦਰਸ਼ਨਪਾਲ ਜੀ, ਜੰਗਵੀਰ ਚੌਹਾਨ ਵੀਰਾ, ਮਨਪ੍ਰੀਤ ਵੀਰਾ ਰਾਏ, ਹੋਰ ਕਿਹੜੇ ਆਏ ਨੇ, ਮਨਜੀਤ ਧਨੇੜ ਸਾਹਿਬ, ਬਹੁਤ ਵੱਡੇ ਆਗੂ ਨੇ ਧਨੇੜ ਸਾਹਿਬ, ਤੇ ਉਹ ਡਕੌਂਦਾ ਵਾਲੇ ਦੂਜੇ ਬਾਈ ਜੀ, ਹੋਰ ਜਿੰਨੇ ਵੀ ਆਗੂ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਹੈ ਭਾਈ। ਕਿਸੇ ਨਾਲ ਕੋਈ ਗਿਲਾ ਨਹੀਂ, ਪਰ ਅੱਜ ਬੋਲਣ ਦਾ ਸਬੱਬ ਜਾਂ ਬੋਲਣ ਦਾ ਦਿਲ ਪਤਾ ਕਿਉਂ ਕੀਤਾ ਅੱਜ ਯਾਰ, ਜਦੋਂ ਨੇ ਕਿਹਾ ਨਾ, ਕਹਿੰਦਾ ਏਕਾ ਹੋ ਲੈਣ ਦੋ, ਇਕੱਠੇ ਹੋ ਜਾਓ, ਤੁਸੀਂ ਕਿਉਂ ਨਹੀਂ ਹੋਣ ਦਿੰਦੇ? ਤਾਂ ਅੱਜ ਆਇਆ ਵੀ ਇਕੱਠੇ ਭਾਈ ਕੌਣ ਨਹੀਂ ਹੋਣ ਦੇਣਾ ਚਾਹੁੰਦਾ ਸੀ। ਅੱਜ ਉਹ ਗੱਲ ਬੋਲ ਰਿਹਾ ਤੂੰ ਮਾਈਕ ਤੇ ਖੜਿਆ ਮਨਿੰਦਰ ਕੋਲੇ ਹਨਾ, ਲੋਕ ਆਵਾਜ਼ ਵਾਲੇ ਮੁੰਡੇ ਕੋਲੇ। ਅੱਜ ਉਹ ਗੱਲ ਕੱਲ ਬੋਲੀ ਹੈ, ਮੈਨੂੰ ਪਤਾ ਨਹੀਂ ਮੈਂ ਅੱਜ ਦੇਖੀ ਉਹ। ਤੇ ਅੱਜ ਮੇਰਾ ਜੇਰਾ ਕੀਤਾ, ਅੱਜ ਮੇਰਾ ਦਿਲ ਕੀਤਾ ਵੀ ਅੱਜ ਤੇਰੇ ਨਾਲ ਮੈਂ ਬਾਈ ਤੈਨੂੰ ਕਹਾਂ ਵੀ ਹਾਂ ਦੱਸ ਭਾਈ।
ਕੱਲੀ ਕੱਲੀ ਗੱਲ ਯਾਦ ਆ, ਇੱਥੇ ਚੁਭੀ ਹੋਈ ਆ। ਤੇ ਆ ਲੈ ਮੈਂ ਫੇਰ ਸੁਣਾ ਦਿੰਦਾ, ਮੈਂ ਤੈਨੂੰ ਕਹਿੰਦਾ ਤੂੰ ਬੋਲਦਾ ਸਹੀ ਆ, ਮੁੱਦਿਆਂ ਤੇ ਬੋਲਦਾ ਬਾਈ ਤੇਰਾ।
ਸੁਪਰੀਮ ਕੋਰਟ ਮੋਰਚਾ ਲੱਗਿਆ, ਕੋਈ ਕੈਨੇਡਾ 'ਚ ਸਾਡੇ ਖਿਲਾਫ ਪ੍ਰਦਰਸ਼ਨ ਕਰਦਾ ਸੀ, ਕੋਈ ਅਮਰੀਕਾ 'ਚ ਸਾਡੇ ਖਿਲਾਫ ਪ੍ਰਦਰਸ਼ਨ ਕਰਦਾ ਸੀ, ਕੋਈ ਇੰਗਲੈਂਡ 'ਚ ਪ੍ਰਦਰਸ਼ਨ ਕਰਦਾ ਸੀ।
ਦੇਖ ਲਓ।
ਉਹਨੂੰ ਕਿ ਅਸੀਂ ਆਪਣੀ ਹਮਾਇਤ 'ਚ ਨਹੀਂ ਮੰਨਦੇ ਸੀਗੇ?
ਨਹੀਂ ਮੰਨਦੇ ਸੀ ਬਾਈ, ਨਹੀਂ ਮੰਨਦੇ।
ਤੁਸੀਂ ਇਹ ਦੇਖੋ ਕਿ ਸਾਡੇ ਉਹਨਾਂ ਵੀਰਾਂ ਨੇ ਪੰਜਾਬ ਬੰਦ ਦਾ ਸੱਦਾ ਦਿੱਤਾ, ਭਾਰਤ ਬੰਦ ਦਾ ਸੱਦਾ ਨਹੀਂ ਦਿੱਤਾ।
ਲੈ
ਇਹੀ ਅਸੀਂ ਕਹਿੰਦੇ ਸੀ ਕਿ ਭਾਰਤ ਲੈਵਲ ਦੀ ਅਜੇ ਮੂਵਮੈਂਟ ਬਣਾਉਣ ਦੀ ਜ਼ਰੂਰਤ ਆ। ਅਸੀਂ ਅੱਜ ਵੀ ਉਹਨਾਂ ਨੂੰ ਕਹਿ ਰਹੇ ਹਾਂ ਕਿ ਆਪਾਂ ਏਕਤਾ ਕਰੀਏ, ਇਕੱਠੇ ਹੋਈਏ। ਤੁਸੀਂ ਕਿਉਂ ਮਤਲਬ ਏਕਤਾ ਨਹੀਂ ਕਰਨਾ ਚਾਹੁੰਦੇ? ਸੁਪਰੀਮ ਕੋਰਟ ਵਾਰ-ਵਾਰ ਡਾਇਰੈਕਸ਼ਨ ਦੇ ਰਿਹਾ ਸੂਬਾ ਸਰਕਾਰ ਨੂੰ, ਸੁਪਰੀਮ ਕੋਰਟ ਕੇਂਦਰ ਸਰਕਾਰ ਨੂੰ ਡਾਇਰੈਕਸ਼ਨ ਕਿਉਂ ਨਹੀਂ ਦੇ ਰਿਹਾਗਾ ਕਿ ਕੇਂਦਰ ਸਰਕਾਰ ਜਿਹੜੀ ਹੈਗੀ ਆ ਕਿਸਾਨਾਂ ਦੀ ਗੱਲ ਸੁਣੇ ਤੇ ਉਹਨਾਂ ਦੀਆਂ ਮੰਗਾਂ ਮੰਨੇ ਤੇ ਡੱਲੇਵਾਲ ਸਾਹਿਬ ਦੀ ਕੀਮਤੀ ਜਾਨ ਬਚਾਵੇ?
ਅੱਜ ਡੱਲੇਵਾਲ ਸਾਹਿਬ ਦੀ ਕੀਮਤੀ ਜਾਨ, ਧੰਨਵਾਦ ਹੈ ਬਾਈ ਤੇਰਾ, ਧੰਨਵਾਦ ਹੈ ਯਾਰ, ਤੈਨੂੰ ਦਿਖਿਆ ਤਾਂ ਸਹੀ ਵੀ ਯਾਰ ਉਹ ਕੀਮਤੀ ਜਾਨ ਆ ਯਾਰ। ਬਹੁਤ ਜ਼ਿਆਦਤੀਆਂ ਕੀਤੀਆਂ ਨੇ, ਕਦੇ ਨਹੀਂ ਬੋਲਿਆ ਮੈਂ, ਅੱਜ ਤੱਕ ਨਹੀਂ ਬੋਲਿਆ। ਮੈਨੂੰ ਇੱਕੋ ਕੰਮ ਸੀ ਸਾਡਾ ਵੀ ਬੋਲਣਾ ਨਹੀਂ, ਏਕਤਾ ਨਹੀਂ ਖਤਮ ਹੋਣੀ ਚਾਹੀਦੀ, ਯੂਨੀਅਨਾਂ ਇਕੱਠੀਆਂ ਹੋਣ। ਅੱਜ ਵੀ ਉਸੇ ਤਰੀਕੇ ਤੱਕ ਬੋਲਣਾ ਨਹੀਂ ਸੀ, ਪਰ ਅੱਜ ਮੈਨੂੰ ਉਹ ਚੀਜ਼ ਪਤਾ ਲੱਗੀ ਵੀ ਹਾਂ ਹੁਣ ਦੱਸ, ਅੱਜ ਕਹਿੰਦਾ ਏਕਤਾ ਕਰੀਏ, ਇਕੱਠੇ ਹੋਈਏ। ਇਹ ਇਕੱਠੇ ਕਿਉਂ ਨਹੀਂ ਹੁੰਦੇ? ਕਿਉਂਕਿ ਉਦੋਂ ਤੂੰ ਨਹੀਂ ਇਕੱਠੇ ਹੋਣ ਦਿੱਤਾ ਸੀ। ਇੱਕ ਤੂੰ ਸੀ, ਹੋਰ ਵੀ ਬੜੇ ਸੀ, ਮੈਂ ਕਿਸੇ ਦਾ ਨਾਂ ਨਹੀਂ ਲੈਣਾ, ਕਿਸੇ ਨਾਲ ਮੈਂ ਨਹੀਂ ਕਹਿਣਾ ਕਿਸੇ ਨਾਲ ਉਹ ਨਾ, ਅੰਦਰੋਂ ਬਾਈ ਐ ਚੀਜ਼ ਪੈਂਦੀ ਆ। ਦੀਪ ਨੇ ਵੀ ਸਾਰਾ ਮੋਰਚਾ ਬਰਾਬਰ ਲੜਿਆ ਨਾ, ਉੱਥੇ ਬਰਾਬਰ ਬੈਠਾ ਨਾ, ਠੀਕ ਆ, ਉਹਦੇ ਨਾਲ ਤੁਹਾਡੇ ਉਹ ਸੀਗੇ ਨਹੀਂ ਸੀਗੇ ਵਿਚਾਰ ਮਿਲਦੇ ਸੀ, ਬਰਾਬਰ ਬੈਠਾ ਨਾ, ਪਰ ਉਹਨੂੰ ਤੁਸੀਂ ਕ੍ਰੈਡਿਟ ਕੀ ਦਿੱਤਾ? ਐ ਮੱਖਣ ਚੋਂ ਵਾਲ ਨੂੰ ਕੱਢ ਕੇ ਮਾਰਿਆ।
ਬਣਾਉਣ ਦੀ
ਉਹ ਚੀਜ਼ ਕਿਤੇ ਨਾ ਕਿਤੇ ਬਾਈ ਦੁੱਖ ਲੱਗਦੀ ਆ, ਦੁੱਖ ਆ ਬਾਈ ਉਦਾਂ। ਪਰ ਅੱਜ ਬੜੀ ਖੁਸ਼ੀ ਹੋਈ, ਅੱਜ ਜਦੋਂ ਤੂੰ ਕਿਹਾ ਨਾ ਵੀ ਭਾਈ ਇਹ ਇਕੱਠੇ ਨਹੀਂ ਹੁੰਦੇ, ਇਹ ਇਕੱਠੇ ਹੋਣ ਨਹੀਂ ਦਿੰਦੇ, ਅੱਜ ਫਿਰ ਮੈਂ ਕਿਹਾ ਵੀ ਲੈ ਅੱਜ ਆ ਬਾਈ ਨੂੰ ਵੀ ਇਹਦਾ ਧੰਨਵਾਦ ਕਰੀਏ ਵੀ ਸ਼ੁਕਰ ਆ ਬਾਈ, ਅੱਜ ਤਾਂ ਤੂੰ ਬੋਲਿਆ, ਅੱਜ ਤਾਂ ਤੇਰੇ ਮੂੰਹੋਂ ਸੱਚ ਨਿਕਲਿਆ, ਅੱਜ ਤਾਂ ਤੂੰ ਉਹ ਗੱਲ ਕਹੀ ਵੀ ਹਾਂ ਭਾਈ ਸਭ ਨੂੰ ਪਤਾ ਬਾਈ ਕੀ ਕੁਛ ਕੀਤਾ। ਮੈਂ ਬੈਕਗ੍ਰਾਉਂਡ ਤੇ ਨਹੀਂ ਜਾਣਾ, ਮੈਂ ਨਹੀਂ ਇਹ ਗੱਲ ਕਰਨੀ ਵੀ ਤੁਸੀਂ ਆਹ ਕੀਤਾ, ਤੁਸੀਂ ਜੇ ਮੁੰਡੇ ਮਰਵਾਏ ਫਲਾਨਾ, ਮੈਂ ਕਿਸੇ ਗੱਲ ਤੇ ਨਹੀਂ ਜਾਣਾ। ਜੋ ਕੁਛ ਹੋ ਗਿਆ ਲੰਘ ਗਿਆ, ਬੀਤ ਗਿਆ, ਬੀਤੇ ਵੇਲੇ ਨੂੰ ਬੀਤੇ ਵੇਲੇ ਨਾਲ ਕਾਹਦਾ ਰੋਸਾ। ਪਰ ਆਹ ਜਿਹੜੀ ਗੱਲ ਹੈ ਨਾ, ਉਹ ਕਿਤੇ ਨਾ ਕਿਤੇ ਚੁੱਭਦੀ ਸੀ। ਸੋ ਅੱਜ ਜਦੋਂ ਤੂੰ ਕਿਹਾ ਨਾ ਵੀ ਏਕਾ ਕਿਉਂ ਨਹੀਂ ਕਰਦੇ, ਕਿ ਹੁਣ ਮੈਨੂੰ ਹੁਣ ਨਹੀਂ ਪਤਾ ਵੀ ਆਹ ਐਤਕੀਂ ਏਕਾ ਕਿਹਨੇ ਨਹੀਂ ਹੋਣ ਦਿੱਤਾ। ਪਿਛਲੇ ਅੰਦੋਲਨ ਨੇ ਤਾਂ ਮੈਨੂੰ ਪਤਾ ਸੀ ਵੀ ਤੁਸੀਂ ਸੀਗੇ ਨਹੀਂ ਏਕਾ ਹੋਣ ਦਿੱਤਾ ਸੀ ਨੌਜਵਾਨਾਂ ਨਾਲ। ਪਰ ਮੈਂ ਫੇਰ ਕਹਿਣਾ ਵੀ ਤੂੰ ਭਾਈ ਤੇਰੀ ਬਹੁਤ ਵਧੀਆ ਸਮਝ ਆ ਤੇਰੀਆਂ, ਤੂੰ ਬਹੁਤ ਅੰਦੋਲਨ ਲੜੇ ਹੋਣੇ ਆ, ਪਰ ਯਾਰ ਐ ਬਿਨਾਂ ਮਤਲਬ ਚੱਕ ਕੇ ਕਿਸੇ ਨਾਲ ਵਿਚਾਰ ਨਹੀਂ ਮਿਲਦੇ, ਠੀਕ ਆ। ਏਜੰਸੀਆਂ ਦੇ ਯਾਰ ਮੁਰਦਾਬਾਦ ਸਟੇਜ ਤੋਂ ਹਨਾ, ਇਹਨਾਂ ਨੇ ਗੰਦ ਪਾਤਾ, 1 ਲੱਖ ਰੁਪਏ ਦਾ ਇਨਾਮ ਦੇਵਾਂਗੇ ਜਿਹੜਾ ਦੀਪ ਸਿੱਧੂ ਨੂੰ ਫੜਾਊਗਾ। ਉਹ ਚਿੱਠੀ ਵੀ ਫਿਰਦੀ ਘੁੰਮਦੀ ਆ ਨਾ, ਹੈਗੀ ਆ ਨਾ, ਪਤਾ ਹੋਣਾ, ਮੈਂ ਕਹਿੰਦਾ ਕਾਹਨੂੰ ਮੈਂ ਦਿਖਾਉਣੀ ਜਾਂ ਪਾਉਣੀ।
ਪਰ ਅੱਜ ਬਾਹਲੀ ਖੁਸ਼ੀ ਹੋਈ, ਬਾਹਲੀ ਖੁਸ਼ੀ ਹੋਈ ਜਦ ਤੂੰ ਕਿਹਾ ਵੀ ਏਕਾ ਕਿਉਂ ਨਹੀਂ ਕਰਦੇ, ਕਿਉਂ ਨਹੀਂ ਹੋਣ ਦਿੰਦੇ। ਯਾਦ ਕਰੋ ਜਦੋਂ ਤੁਸੀਂ ਰਾਸ਼ਟਰਪਤੀ ਵਾਲੀ ਫੀਲਿੰਗ ਚੱਕੀ ਹੋਈ ਸੀ ਦਿੱਲੀ ਸਿੰਘੂ ਬਾਰਡਰ ਤੇ, ਸਿੰਘੂ ਬਾਰਡਰ ਤੇ ਜਦੋਂ ਤੁਸੀਂ, ਮੈਂ ਜਾਂਦਾ ਸੀ ਨਾ, ਅੱਜ ਸੱਦ ਲਿਆ ਨਹੀਂ ਵੀ ਫੇਰ ਆਇਓ 3 ਦਿਨਾਂ ਨੂੰ, ਫੇਰ ਗੱਡੀ ਚੱਕਣੀ, ਫੇਰ ਦਿੱਲੀ, ਫੇਰ ਆਇਓ ਜੀ 4 ਦਿਨਾਂ ਨੂੰ। ਲੱਖਾ ਤਾਂ ਫਰਾਰ ਸੀ, ਦੀਪ ਤਾਂ ਮੇਰੇ ਖਿਆਲ ਉਦੋਂ ਅਰੈਸਟ ਨਹੀਂ ਹੋਣ ਵਾਲਾ ਸੀ, ਹੋਇਆ ਨਹੀਂ ਸੀ, ਹੋਇਆ ਨਹੀਂ ਸੀ ਉਦੋਂ। ਹਾਂ, ਤੇ ਤੁਸੀਂ ਸਾਡੇ ਮੇਰੇ ਵੱਲ, ਮੈਂ 27 ਨੂੰ ਸਟੇਜ ਤੇ ਗਿਆ ਲੁਕਦਾ ਛਿਪਦਾ, ਉਹ ਇੱਕ ਸੀਗੇ ਸਰਦਾਰ ਸਾਹਿਬ, ਉਹ ਵੀ ਮੈਨੂੰ ਹੁਣ ਸ਼ਕਲ ਚਿਹਰਾ ਯਾਦ ਹੈ, ਐਂ ਦੇਖਣ ਜਿਵੇਂ ਅਸੀਂ ਕੀ ਕਰਤਾ ਹੁੰਦਾ ਬਾਈ। ਬਿੱਕਰ ਗਰੇਵਾਲ ਬਾਈ, ਬੋਲਣਾ ਬਾਈ ਮੇਰੇ ਅੰਦਰ ਬਹੁਤ ਕੁਛ ਹੈ, ਪਰ ਮੈਂ ਫੇਰ ਕਹਿੰਦਾ ਮੈਂ ਏਕੇ ਨੂੰ ਮੁੱਖ ਰੱਖ ਕੇ ਨਹੀਂ ਬੋਲੂੰਗਾ, ਮੈਂ ਬਹੁਤ ਘੱਟ ਬੋਲਦਾ ਹੁੰਦਾ ਵੀ ਯਾਰ ਕੋਈ ਨਹੀਂ। ਪਰ ਅੱਜ ਜਦੋਂ ਇਹਨੇ ਕਿਹਾ ਨਾ, ਕਹਿੰਦਾ ਏਕਾ ਕਰੋ, ਕਿਉਂ ਨਹੀਂ ਹੋਣ ਦਿੰਦੇ, ਉਹ ਯਾਦ ਆਇਆ ਵੀ ਏਕਾ ਤੈਂ ਨਹੀਂ ਸੀ ਹੋਣ ਦਿੱਤਾ। ਤੁਸੀਂ ਉਹ ਬੰਦੇ ਸੀ ਜਿਹੜੇ ਕਦੇ ਵੀ ਨਹੀਂ ਮੰਨੇ ਸੀ, ਐਂਡ ਵਾਲੀ ਮੀਟਿੰਗ ਤੱਕ ਵੀ ਨਹੀਂ ਮੰਨੀ ਸੀ ਤੇਰੀ ਯੂਨੀਅਨ। ਤੂੰ ਕਿਹਾ ਸੀ ਐਂਡ ਵਾਲੀ 'ਚ ਮੈਂ ਨਹੀਂ ਇਹਨਾਂ ਨੂੰ ਕਰਨਾ, ਇਹ ਦੋ ਬੰਦਿਆਂ ਨੂੰ ਮੈਂ ਨਹੀਂ ਸ਼ਾਮਲ ਕਰਨਾ, ਦੋ ਨੂੰ। ਫਿਰ ਅੰਦਰੋਂ ਇਹ ਬਿਆਨ ਆਇਆ ਸੀ ਵੀ ਦੀਪ ਨੂੰ ਨਹੀਂ ਕਰਨਾ, ਲੱਖੇ ਬਾਰੇ ਸੋਚ ਲਾਂਗੇ। ਮੈਨੂੰ ਯਾਦ ਆ ਕੱਲੀ ਕੱਲੀ ਗੱਲ, ਮੈਂ ਭੁੱਲਿਆ ਨਹੀਂ। ਬਹੁਤ ਬੰਦੇ ਚੁੱਪ ਨੇ ਬਾਈ। ਕੰਵਰ ਤਾਂ ਇਹੋ ਜਿਹਾ ਬੰਦਾ, ਉਹ ਤਾਂ ਬੋਲਦਾ ਹੀ ਨਹੀਂ ਹੁੰਦਾ ਨਾ ਕਿਸੇ ਨੇ, ਉਹਨੇ ਬੋਲਣਾ ਹੀ ਨਹੀਂ ਕਦੀ, ਨਾ ਬੋਲੇ ਹਰਫ। ਸੁਖਵਿੰਦਰ ਬਾਈ ਕਹਿੰਦਾ ਛੱਡ ਸੁੱਖ ਨਹੀਂ, ਹਰਿੰਦਰ ਮੁੰਡਾ ਭਰਾ ਆਪਣਾ ਵੀ ਨਹੀਂ, ਏਕੇ ਦੀ ਗੱਲ ਆ। ਬਿਲਕੁਲ ਅਸੀਂ ਕਹਿੰਦੇ ਆ ਯਾਰ ਏਕਤੇ ਦੇ ਵਿੱਚ ਅਸੀਂ ਫਰਕ ਨਹੀਂ ਪੈਣ ਦੇਣਾ। ਪਰ ਅੱਜ ਦੁੱਖ ਲੱਗਿਆ ਬਾਈ, ਅੱਜ ਚੀਕ ਨਿਕਲੀ ਅੰਦਰੋਂ, ਚੀਸ ਪਈ ਵੀ ਯਾਰ ਕਿਸੇ ਸਮੇਂ ਇਦਾਂ ਅਸੀਂ ਕਹਿੰਦੇ ਹੁੰਦੇ ਸੀ ਉਹ ਏਕਾ ਹੋ ਲੋ, ਏਕਾ ਕਰ ਲੋ, ਏਕਾ ਕਰ ਲੋ, ਪਰ ਕਿਸੇ ਤੁਸੀਂ ਉਹ ਏਕਾ ਨਹੀਂ ਹੋਣ ਦਿੱਤਾ ਸੀ। ਮੇਰੇ ਹੱਥ ਲਿਖਤ ਲਿਖ ਚਿੱਠੀ ਪਈ ਅੱਜ ਵੀ ਉਹ ਮਾਫੀ ਦੀ, ਵੀ ਭਾਈ ਲੱਖੇ ਵੱਲੋਂ ਮੈਂ ਮਾਫੀ ਮੰਗਦਾ, ਦੀਪ ਵੱਲੋਂ ਮੈਂ ਮਾਫੀ ਮੰਗਦਾ। ਬਿਲਕੁਲ ਪ੍ਰੀਤ ਦੀ ਗੱਲ ਲੋਕਾਂ ਨੇ ਕਰਵਾਤਾ ਇਕੱਠੇ। ਮੈਂ ਕਹਿੰਦਾ ਧੰਨਵਾਦ ਹੈ ਬਾਈ, ਮੈਂ ਕਹਿੰਦਾ ਸਾਰੇ ਆਗੂਆਂ ਦਾ ਯਾਰ, ਸਾਡੇ ਲਈ ਸਾਰੇ ਸਤਿਕਾਰਯੋਗ ਨੇ। ਧਨੇੜ ਸਾਹਿਬ, ਮਨਜੀਤ ਧਨੇੜ ਕਿੱਡਾ ਵੱਡਾ ਆਗੂ ਆ ਬਾਈ, ਕਿੱਡੀ ਵੱਡੀ ਉਹਦੀ ਕੁਰਬਾਨੀ ਹੈ, ਉਹਨੂੰ ਬਾਇੱਜ਼ਤ ਬਰੀ ਕਰਾ ਕੇ ਲਿਆਏ ਸੀ, ਠੀਕ ਆ ਨਾ। ਹੋਰ ਜਿੰਨੇ ਆਗੂ, ਦਰਸ਼ਨਪਾਲ ਹੁਣੀ, ਉਗਰਾਹਾਂ ਦੀ ਬਹੁਤ ਵੱਡੀ ਜਥੇਬੰਦੀ ਹੈ। ਮੈਂ ਕਿਸੇ ਆਗੂ ਦੇ ਖਿਲਾਫ ਜਮਾ ਹੀ ਨਹੀਂ ਯਾਰ, ਆਪਾਂ ਕਿਸੇ ਦੇ ਬੋਲਣਾ ਹੀ ਨਹੀਂ, ਸਾਰਿਆਂ ਦਾ ਧੰਨਵਾਦ ਹੈ, ਕਿਉਂਕਿ ਇਹ ਸਾਰੇ ਕੰਮ ਤਾਂ ਕਰ ਰਹੇ ਨੇ, ਲੋਕ ਮੁੱਦੇ ਤਾਂ ਚੱਕ ਰਹੇ ਨੇ ਯਾਰ। ਜਿਹੜਾ ਬੰਦਾ ਲੋਕ ਮੁੱਦਿਆਂ ਤੇ ਬੋਲਦਾ ਉਹ ਕਦੀ ਮਾੜਾ ਨਹੀਂ ਹੋ ਸਕਦਾ। ਮੈਂ ਇਹਨੂੰ ਵੀ ਨਹੀਂ ਕਹਿੰਦਾ, ਇਹ ਵੀ ਵਧੀਆ ਕੰਮ ਆਪਦੇ ਜਿਹੜੀ ਯੂਨੀਅਨ ਹੈ, ਕਿਉਂਕਿ ਕਈ ਏਰੀਆਂ ਦੀਆਂ ਸਪੀਚਾਂ ਸੁਣੀਆਂ, ਵਧੀਆ ਮੁੱਦੇ ਚੱਕਦਾ। ਪਰ ਅੱਜ ਗੁੱਸਾ ਕਿਉਂ ਜਾਂ ਚੀਸ ਕਿਉਂ ਪਈ ਹੈ ਉਹ ਦੱਸ ਰਿਹਾ ਤੁਹਾਨੂੰ ਵੀ ਅੱਜ ਇਹ ਬੰਦਾ ਕਹਿ ਰਿਹਾ ਵੀ ਏਕਾ ਕਰੋ, ਏਕਾ ਕਿਉਂ ਨਹੀਂ ਕਰਦੇ, ਏਕਾ ਕਿਉਂ ਨਹੀਂ ਹੋਣ ਦਿੰਦੇ। ਉਹਦਾ ਜਵਾਬ ਦਿੱਤਾ ਵੀ ਏਕਾ ਤੁਸੀਂ ਨਹੀਂ ਹੋਣ ਦਿੰਦੇ ਸੀ ਕਾਮਰੇਡ ਸਾਹਿਬ, ਏਕਾ ਤੁਸੀਂ ਨਹੀਂ ਹੋਣ ਦਿੰਦੇ ਸੀ।
ਜਿਹੜੇ ਬੰਦੇ ਲਾਈਵ 'ਚ ਜੁੜੇ ਨੇ, ਜਿਹੜਾ ਮੇਰਾ ਲਾਈਵ ਇਹ ਸ਼ੇਅਰ ਕਰਕੇ ਅੱਗੇ ਭੇਜ ਦਿਓ, ਜਿਹੜੇ ਪੂਰੀ ਦੁਨੀਆ 'ਚ ਲਾਈਵ ਸੁਣਨਗੇ, ਜਿੰਨੇ ਪੰਜਾਬੀ ਲਾਈਵ ਸੁਣਨਗੇ, ਉਹਨਾਂ ਨੂੰ ਯਾਦ ਆ ਜੂ ਫਿਰ, ਕਿਉਂਕਿ ਸਾਨੂੰ ਤਾਂ ਯਾਦ ਹੈ। ਠੀਕ ਆ, ਨਹੀਂ ਬੋਲਣਾ ਏਕੇ ਕਰਕੇ ਵੀ ਨਹੀਂ, ਲੋਕ ਦੋ ਫਾੜ ਨਹੀਂ ਕਰਨੇ, ਹਨਾ, ਯੂਨੀਅਨਾਂ ਦੋ ਫਾੜ ਨਹੀਂ ਕਰਨੀਆਂ। ਕੱਲ ਨੂੰ ਇਹ ਨਾ ਕਹਦੇ ਯਾਰ ਇਹਨੇ ਮੋਰਚੇ 'ਚ ਆਹ ਚੀਜ਼ ਗਦਾਰੀ, ਕਿਉਂਕਿ ਇਹ ਤਾਂ ਮਿੰਟ 'ਚ ਗਦਾਰੀ ਦੇ ਟੈਗ ਦੇ ਦਿੰਦੇ ਨੇ, ਇਹ ਤਾਂ ਮਿੰਟ 'ਚ ਦੇ ਦਿੰਦਾ ਹੈ। ਚਿੱਠੀ ਲਿਖੀ ਅੱਜ ਵੀ ਸੋਸ਼ਲ ਮੀਡੀਆ ਤੇ ਪਈ ਆ ਉਹ, ਵੀ ਦੀਪ ਨੂੰ ਫੜਾਉਣ ਨੂੰ ਲੱਖ ਰੁਪਈਆ। ਬੜੀ ਧਾਹ ਨਿਕਲੀ ਬਾਈ ਜਦੋਂ ਆਹ ਸੁਣਿਆ ਨਾ ਵੀ ਅੱਜ ਕਹਿ ਰਹੇ ਇਹ ਲੋਕਾਂ ਨੇ ਬਾਈ ਤੁਹਾਨੂੰ, ਲੋਕ ਵੱਡੇ ਕਿਉਂ ਕਹਿੰਦੇ ਨੇ ਲੋਕ ਵੱਡੇ? ਲੋਕ ਚਾਹਣ ਕਿਸੇ ਬੰਦੇ ਨੂੰ ਤਾਂਹ ਲੈ ਜਾਣ, ਲੋਕ ਚਾਹਣ ਬੰਦੇ ਨੂੰ ਥੱਲੇ ਲਾ ਦੇਣ। ਇਹ ਲੋਕ ਵੱਡੇ ਨੇ ਬਾਈ, ਇਹ ਵੱਡਿਆਂ ਲੋਕਾਂ ਕਰਕੇ ਹੀ ਅੱਜ ਤੁਸੀਂ ਵੱਡੇ ਹੋ। ਡੱਲੇਵਾਲ ਸਾਹਿਬ ਅੱਜ ਮੇਰੇ ਖਿਆਲ 47ਵਾਂ ਦਿਨ ਹੋ ਗਿਆ, ਮਹਾਰਾਜ ਕਰੇ ਤੁਸੀਂ ਸਾਰੇ ਅੱਜ ਗਏ ਹੋ ਨਾ ਬਾਈ, ਤੁਸੀਂ ਉਹਨਾਂ ਨੂੰ ਕਹੋ ਬਣਾਓ ਯਾਰ, ਕਿਉਂਕਿ ਇਹ ਤਾਂ ਚਾਹੁੰਦੀ ਹੈ ਸੈਂਟਰ ਸਟੇਟ ਤਾਂ ਚਾਹੁੰਦੀ ਹੈ ਵੀ ਡੱਲੇਵਾਲ ਵਰਗੇ ਆਗੂ ਖਤਮ ਹੋ ਜਾਣ। ਡੱਲੇਵਾਲ ਉਹ ਬੰਦਾ ਸੀ ਜਿਹੜਾ ਹਰ ਵਾਰ ਸਾਨੂੰ ਮੀਟਿੰਗਾਂ ਦੇ ਵਿੱਚ ਲੈ ਕੇ ਜਾਂਦਾ ਸੀ, ਗੱਲ ਕਰਦਾ ਸੀ ਵੀ ਨਹੀਂ ਉਹ ਆਉਣਗੇ, ਉਹਨਾਂ ਨੂੰ ਆਏ ਨੇ, ਤੁਸੀਂ ਚਰਚਾ ਕਰੋ। ਮੈਨੂੰ ਪਹਿਲੀਆਂ 2-3 ਮੀਟਿੰਗਾਂ ਤੇ ਇਹੀ ਕਹਿ ਕੇ ਕੋਈ ਨਹੀਂ ਦੇਖਦੇ ਆ, ਐਂ ਕਹਿ ਕੇ ਤੁਸੀਂ ਕਿਵੇਂ ਆਏ ਹੋ, ਐਂ ਜਿਵੇਂ ਰਾਸ਼ਟਰਪਤੀ ਹੁੰਦਾ ਐਂ ਬਣੇ ਬੈਠੇ ਸੀ। ਨਹੀਂ ਉਹ ਗੱਲਾਂ ਵਿਚਲੀਆਂ ਬੋਲਣੀਆਂ, ਬਸ ਇਹ ਬੰਦੇ ਨੂੰ ਦੱਸਣਾ ਸੀ। ਬਾਈ ਸੁਖਵੀਰ ਸਿੰਘ ਸੁੱਖਾ, ਨਿਰਦੇਵ ਗੋਸਲ, ਧੰਨਵਾਦ ਪ੍ਰੀਤ ਐਲ ਜੀ। ਬਸ ਇਹ ਬੰਦੇ ਨੂੰ ਦੱਸਣਾ ਸੀ ਵੀ ਹਾਂ ਬਾਈ ਯਾਦ ਆ ਨਾ, ਮੈਂ ਤੈਨੂੰ ਮਾੜਾ ਫਿਰ ਵੀ ਨਹੀਂ, ਤੈਨੂੰ ਵੀ ਨਹੀਂ ਕਹਿਣਾਗਾ, ਕਿਉਂਕਿ ਆਪਣਾ ਬਾਈ ਉਹ ਹੈ ਨਹੀਂ। ਕੋਈ ਨਾ ਤੂੰ ਬੋਲਤਾ ਸਾਡੇ ਬਾਰੇ, ਜਦ ਲੱਖਾ ਕਹਿੰਦਾ ਯਾਰ ਬੋਲਤਾ ਬੋਲਤਾ, ਦੀਪ ਕਹਿ ਦਿੰਦਾ ਸੀ ਕੋਈ ਨਹੀਂ ਫਿਰ ਕੀ ਹੈ, ਕਹਿੰਦਾ ਸਮਾਂ ਇਹਨਾਂ ਨੂੰ ਸਮਾਂ ਜਵਾਬ ਦਊਗਾ, ਕਹਿੰਦਾ ਹੁੰਦਾ ਸੀ ਦੀਪ। ਅੱਜ ਇਸ ਦੁਨੀਆ ਤੇ ਨਹੀਂ ਰਿਹਾ, ਮੈਂ ਕੋਈ ਉਹਦਾ ਨਾਂ ਨਹੀਂ ਵੇਚਣਾ ਹਨਾ, ਇਸ ਲਈ ਮੈਂ ਉਹਦਾ ਨਾਮ ਨਹੀਂ ਵੇਚਣਾ, ਪਰ ਉਹ ਗੱਲਾਂ ਯਾਦ ਨੇ, ਇੱਥੇ ਚੁੱਭੀਆਂ ਹੋਈਆਂ ਨੇ। ਸਾਰੀ ਸਾਰੀ ਦਿਹਾੜੀ ਜਾ ਕੇ ਬੈਠੇ ਰਹਿਣਾ। ਸਵੇਰੇ ਗਏ ਆ ਮੈਂ ਤੇ ਕਮਰ ਬਾਈ ਹਰਫ, ਕਿਤੇ ਬਾਈ ਸੁਖਵਿੰਦਰ ਨੇ ਜਾਣਾ, ਕਿਤੇ ਆਪਣਾ ਮੁੰਡਾ ਹਰਿੰਦਰ ਨੇ ਜਾਣਾ, ਸਾਰੀ ਸਾਰੀ ਦਿਹਾੜੀ ਬੈਠੇ ਰਹਿਣਾ ਤੇ ਗੱਲ ਹੀ ਨਹੀਂ ਕਰਨ ਆਉਂਦੇ ਸੀ, ਗੱਲ ਹੀ ਨਹੀਂ ਕਰਨੀ ਵੀ ਨਹੀਂ, ਗੱਲ ਹੀ ਨਹੀਂ ਕਰਨੀ। ਸੋ ਅੱਜ ਬਾਈ ਤੂੰ ਏਕੇ ਦਾ ਕਿਹਾ, ਧੰਨਵਾਦ ਹੈ ਯਾਰ, ਤੂੰ ਕਿਹਾ ਯਾਰ, ਧੰਨਵਾਦ ਹੈ ਕਿਹਾ, ਤੇ ਬਾਕੀ ਜਥੇਬੰਦੀਆਂ ਆਈਆਂ ਸਭ ਦਾ ਧੰਨਵਾਦ ਹੈ, ਪਰ ਬਸ ਇੰਨਾ ਕੁ ਦੱਸ ਦੇ ਵੀ ਉਦੋਂ ਕਿਹੜੇ ਮੂੰਹ ਨਾਲ ਉਦੋਂ ਕੀ ਸੋਚਦਾ ਹੁੰਦਾ ਸੀ। ਨਾ ਕਿਹਾ ਕਰੋ ਅੱਗੇ ਤੋਂ ਯਾਰ, ਕੋਈ ਵੀ ਹੈ, ਕੋਈ ਵੀ ਬੰਦਾ ਹੈ, ਕਿਸੇ ਨੂੰ ਵੀ ਐਂ ਕਹਿਣਾ ਵੀ ਯਾਰ ਮੁਰਦਾਬਾਦ ਏਜੰਸੀਆਂ ਦੇ ਯਾਰ ਫਲਾਨਾ, ਇਹ ਚੀਜ਼ ਚੰਗੀ ਨਹੀਂ ਹੁੰਦੀ ਬਾਈ, ਨਾ ਕਿਹਾ ਕਰੋ। ਚਲੋ ਕੋਈ ਨਹੀਂ ਬਾਈ। ਹਾਂ ਮਾਨਸਾ ਜੀ ਵੀ ਰੁਲਦੂ ਮਾਨਸਾ ਦੀ ਵੀ ਗੱਲ ਕੀਤੀ ਆ, ਬਸ ਕੀ ਦੱਸੀਏ, ਚਲੋ ਕੋਈ ਨਹੀਂ। ਬਸ ਬਾਈ ਸਾਰਿਆਂ ਦਾ ਧੰਨਵਾਦ, ਸਤਿ ਸ਼੍ਰੀ ਅਕਾਲ, ਜਿਉਂਦੇ ਵਸਦੇ ਰਹੋ।